ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ। ਜਿਹੜੇ ਭਰਾਵਾਂ ਨੇ ਫੇਸਬੁੱਕ ਤੇ ਪੇਜ ਫੋਲੋ ਨਹੀਂ ਕਰਿਆ ਤਾਂ ਫੋਲੋ ਕਰ ਲਓ, ਜੇ YouTube ਤੇ ਦੇਖਣਾ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆ ਮਿੱਤਰੋ, ਇੱਥੇ ਤੂੜੀ ਵਾਲੀ ਮਸ਼ੀਨ ਚੱਲੀ ਜਾਂਦੀ ਸੀ, ਆਪਾਂ ਜਾਂਦੇ ਸੀ ਲੰਘੇ ਤੇ ਅੜਾਟ ਪਵਾਈ ਆਉਂਦਾ ਸੀ ਬਾਈ, ਇਹਦੇ ਨਾਲ ਕਰਦੇ ਆ ਗੱਲਬਾਤ। ਆਹ ਦੇਖੋ ਮਿੱਤਰੋ, ਮਸ਼ੀਨ ਤਾਂ KS ਵਾਲਿਆਂ ਦੀ ਹੈ ਤੇ ਟਰੈਕਟਰ ਪਤਾ ਨਹੀਂ ਕਿਹੜਾ, ਆਪਾਂ ਲਵਾਂਗੇ ਪੂਰੀ ਜਾਣਕਾਰੀ। ਟੁੱਟਿਆ ਜਿਹਾ ਟਰੈਕਟਰ ਆ ਤੇ ਤੂੜੀ ਵਾਲੀ ਦੀ ਕਾਂਚ ਕਢਾਈ ਆਉਂਦਾ। ਆਹ ਦੇਖੋ, ਚੱਲਦੀ ਦੇਖੋ ਕਰਾਂ ਮਸ਼ੀਨ ਤੁਸੀਂ, ਆਪਣੇ ਪਿੰਡ ਗੰਗਾ ਦੇ ਵਿੱਚ ਚੱਲਦੀ ਆ ਮਿੱਤਰੋ। ਤੇ ਲੈਂਦੇ ਆ ਜਾਣਕਾਰੀ, ਪੁੱਛਦੇ ਆ ਕਿਹੜਾ ਪਿੰਡ ਆ ਬਾਈ ਦਾ, ਕੀ ਨਾਂ ਹੈ, ਸਾਰੀ ਜਾਣਕਾਰੀ ਲਵਾਂਗੇ। ਬਣੇ ਰਹੋ ਵੀਡੀਓ ਤੇ, ਤੁਹਾਨੂੰ ਦਿਖਾਉਂਦੇ ਆ ਨਜ਼ਦੀਕੋਂ। ਆਹ ਦੇਖੋ। ਬਾਈ ਰੋਕੀਂ ਯਾਰ, ਰੋਕੀਂ, ਰੋਕੀਂ ਬਾਈ ਯਾਰ, ਰੋਕੀਂ। ਰਾਮ ਰਾਮ ਬਾਈ ਜੀ।
ਰਾਮ ਰਾਮ ਜੀ।
ਕੀ ਹਾਲ ਚਾਲ ਹੈ?
ਵਧੀਆ ਜੀ ਵਧੀਆ, ਤੁਹਾਡੇ ਸੁਣਾਓ।
ਆਹ ਟੁੱਟੇ ਟਰੈਕਟਰ ਲਈ ਫਿਰਦੇ ਹੋ ਤੁਸੀਂ, ਪਹਿਲਾਂ ਤਾਂ ਆਪਣਾ ਨਾਮ ਦੱਸੋ।
ਨਾਮ ਮੇਰਾ ਚੰਦਰਮੋਹਨ ਹੈ ਜੀ।
ਚੰਦਰਮੋਹਨ, ਪਿੰਡ?
ਪਿੰਡ ਬਿੱਜੂ ਵਾਲੀ।
ਬਿੱਜੂਆਂ ਵਾਲੀ।
ਜ਼ਿਲ੍ਹਾ ਸਰਸਾ।
ਜ਼ਿਲ੍ਹਾ ਸਰਸਾ।
ਹਾਂਜੀ।
ਤੇ ਆਹ ਟੁੱਟਿਆ ਜਿਹਾ ਟਰੈਕਟਰ ਲਈ ਫਿਰਦੇ ਹੋ ਤੁਸੀਂ, ਅਸੀਂ ਦੇਖਿਆ, ਤੇ ਇਹ ਤੂੜੀ ਵਾਲੀ KS ਦੀ ਮਸ਼ੀਨ ਹੈ ਤੇ ਇਹਦੀ ਕਾਂਚ ਕਢਾਈ ਆਉਂਦਾ।
ਇਹ ਟੁੱਟਿਆ ਜਿਹਾ ਨਹੀਂ ਬਈ, ਇਹ ਤਾਂ ਸਾਡਾ ਡਰਾਈਵਰ ਨੇ ਰਾਜਸਥਾਨ ਸੀਜ਼ਨ ਲਾ ਕੇ ਆਉਂਦੇ ਸੀ ਤੇ ਟਰੈਕਟਰ ਪਲਟਾਤਾ ਸੀ।
ਅੱਛਾ ਬਾਈ।
ਤੇ ਇਹਦਾ ਨੁਕਸਾਨ ਜਿਹਾ ਬਾਹਲਾ ਹੋ ਗਿਆ ਸੀਗਾ।
ਅੱਛਾ ਜੀ।
ਤੇ ਬਾਕੀ ਨਵਾਂ ਟਰੈਕਟਰ ਹੈ, 22 ਮਾਡਲ ਟਰੈਕਟਰ ਹੈ।
ਇਹ ਕਿਹੜਾ ਟਰੈਕਟਰ? ਨਾਂ ਨੂੰ ਇਹਦੇ ਹੈ ਹੀ ਨਹੀਂ ਕੋਈ।
ਇਹ ਨਾਂ ਨੂੰ MAHINDRA YUVO 575 tech plus, ਨਵਾਂ ਲਾਂਚ ਕੀਤਾ 2022 ਚ।
ਅੱਛਾ।
ਇਹ ਟਰੈਕਟਰ ਹੈ।
ਠੀਕ ਹੈ, ਤੁਹਾਨੂੰ ਕਿੰਨੇ ਸਾਲ ਹੋ ਗਏ ਲਿਆਂਦੇ ਨੂੰ?
ਸਾਨੂੰ ਤਾਂ ਨਵਾਂ ਹੀ ਲਿਆਂਦਾ ਸੀ ਬਈ ਇਹ।
ਠੀਕ ਹੈ, ਤੇ ਕਿਵੇਂ ਇਹ ਐਵਰੇਜ ਕਿਵੇਂ ਦਿੰਦਾ ਤੂੜੀ ਵਾਲੀ ਤੇ?
ਐਵਰੇਜ ਬਈ ਊਂ ਗੱਪ ਮਾਰਨ ਨੂੰ ਤਾਂ ਮਾਰੀ ਜਾਈਏ।
ਅੱਛਾ।
ਪਰ 2.25 ਲੀਟਰ ਚ ਜਿੰਨਾ ਮਰਜ਼ੀ ਤਕੜਾ ਲਾਂਗਾ ਹੋਵੇ, 2.25 ਲੀਟਰ ਲਾਸਟ ਟਰੈਕਟਰ ਤੇਲ ਲੈਂਦਾ। ਤੇਲ ਦਾ ਸਭ ਤੋਂ ਵਧੀਆ ਟਰੈਕਟਰ ਹੈ।
ਅੱਛਾ ਜੀ।
ਹਾਂ, ਤੇਲ ਦੀ ਐਵਰੇਜ ਇਹਦੇ ਉਹ ਥੱਲੇ ਥੱਲੇ ਟਰੈਕਟਰ ਹੈ ਜਿਹੜੇ ਵੀ ਹੈਗੇ ਆ।
ਠੀਕ ਹੈ, ਤੇ ਇਹ ਕਿੰਨੇ ਮਿੰਟਾਂ 'ਚ ਆਹ ਟਰਾਲੀ ਹੈ ਜਿਹੜੀ, ਕਿੰਨੇ ਫੁੱਟੀ ਹੈ ਇਹ?
ਇਹ ਬਾਈ 11 ਫੁੱਟੀ ਹੈ ਤੇ 2.5 ਫੁੱਟ ਬਾਡੀ ਹੈ ਤੇ 3.5 ਫੁੱਟ ਜਾਲ ਹੈ।
ਅੱਛਾ ਜੀ।
ਤੇ 16.5 ਤੋਂ 17 ਮਿੰਟਾਂ ਦੇ ਵਿੱਚ ਵਿੱਚ ਟਰਾਲੀ ਭਰ ਦਿੰਦਾ ਜੇ ਚੰਗਾ ਲਾਂਗਾ ਹੋਵੇ ਤਾਂ।
ਚੰਗਾ ਲਾਂਗਾ ਹੋਵੇ, ਸੁੱਕਾ ਲਾਂਗਾ ਹੋਵੇ।
ਸੁੱਕਾ ਲਾਂਗਾ ਹੋਵੇ।
17, 16, 17 ਮਿੰਟਾਂ 'ਚ ਭਰ ਦਿੰਦਾ।
ਹਾਂਜੀ।
ਤੇ ਹੋਰ ਬਾਈ ਇਹਦੀ ਖਾਸੀਅਤ ਟਰੈਕਟਰ ਦੀ?
ਖਾਸੀਅਤ ਬਈ ਇਹ ਇੱਕ ਤਾਂ 3 ਸਪੀਡ ਹੈ।
3 ਸਪੀਡ ਹੈ।
ਹਾਂ, ਤੇ ਇਹਦੇ 540 ਸਿੱਧਾ ਤੇ 540 ਰਿਵਰਸ PTO ਹੈ ਇਹਦੇ।
ਅੱਛਾ ਜੀ।
ਇਹਦੇ ਕਰਕੇ ਮਸ਼ੀਨ 'ਚ ਦਿੱਕਤ ਨਹੀਂ ਆਉਂਦੀ।
ਅੱਛਾ ਜੀ।
ਤੇ ਜਿੰਨਾ ਕੁ ਦੇਖਿਆ ਇਹ ਟਰੈਕਟਰ PTO 'ਚ ਬਹੁਤ ਜਾਨ ਲਾਉਂਦਾ ਹੈ।
ਅੱਛਾ ਜੀ।
ਵੀ ਲੋਕੀ ਕਹਿੰਦੇ 485 ਟਰੈਕਟਰ PTO ਦਾ ਬਹੁਤ ਤਕੜਾ ਹੁੰਦਾ ਹੈ।
ਹਾਂਜੀ।
ਆਪਾਂ ਸ਼ਰਤ ਲਾ ਕੇ ਕਹਿੰਦੇ ਆ ਵੀ ਆਪਣੇ ਟਰੈਕਟਰ ਜਿੰਨੀ 485 PTO ਦੀ ਜਾਨ ਕੱਢ ਦੇ।
ਨਹੀਂ ਫਿਰ ਇਹ ਤੁਹਾਡੇ ਕੋਲੇ ਆ, ਤੁਸੀਂ ਆਪਦੇ ਦੀ ਆਪ ਮਸ਼ਹੂਰੀ ਤਾਂ ਨਾ ਕਰਦੇ ਹੋ।
ਨਹੀਂ, ਮਸ਼ਹੂਰੀ ਨਹੀਂ ਬਈ, ਸਾਡੇ ਡਰਾਈਵਰ ਆਇਆ ਹੈ, ਠੀਕ ਹੈ, ਤੇ ਇੱਥੇ ਮਨਜੀਤ ਕਿਆਂ ਦੇ ਟਾਂਡੀਆਂ ਪਿੰਡ ਤੋਂ ਆਏ ਆ।
ਹਾਂ, ਟਾਂਡੀਆਂ ਵਾਲੇ ਵੱਜਦੇ ਆਪਣੇ ਪਿੰਡ 'ਚ।
ਟਾਂਡੀਆਂ ਵਾਲੇ ਵੱਜਦੇ ਆ, ਏਰੀਏ Dabwali ਚ ਮਸ਼ਹੂਰ ਆ ਉਹ, 11 ਟਰੈਕਟਰ ਆ ਉਹਨਾਂ ਦੇ।
ਹਾਂਜੀ ਹਾਂਜੀ।
ਕੱਲ ਉਹਨਾਂ ਨੇ ਇਹਨੂੰ ਤੋਰ ਕੇ ਦੇਖਿਆ, ਉਹ ਵੀ ਮੰਨ ਗਏ ਵੀ ਬਈ ਟਰੈਕਟਰ ਵਾਕਿਆ ਚ ਜਾਨ ਹੈਗੀ ਆ ਟਰੈਕਟਰ 'ਚ।
ਅੱਛਾ ਜੀ।
ਤੇ ਤੇਲ ਪੱਖੋਂ ਕਹਿੰਦੇ ਵਾਕਿਆ ਜੀ ਤੇਲ ਨਹੀਂ ਖਾਂਦਾ, 2 2.25 2.5 ਬਾਹਲਾ ਥੋੜਾ ਤਗੜਾ ਗਿੱਲਾ ਲਾਂਗਾ 2.5 ਖਾ ਜਾਂਦਾ, 2.25 ਸੁੱਕਾ ਲਾਂਗਾ ਵਧੀਆ ਲਾਂਗਾ 2.25 ਲੀਟਰ ਤੇਲ ਖਾਂਦਾ ਆਪਣਾ ਟਰੈਕਟਰ।
ਅੱਛਾ ਜੀ।
ਜੋ ਜਿਹਦਾ ਜੀ ਕਰੇ ਆ ਕੇ ਚੈੱਕ ਕਰ ਲਵੇ।
ਅੱਛਾ ਜੀ।
ਹਾਂਜੀ।
ਤੇ ਆਪਣਾ ਜੇ ਤੂੜੀ ਬਣਵਾਉਣੀ ਹੋਵੇ ਕਿਸੇ ਨੇ ਤੇ ਨੰਬਰ ਬੋਲ ਦਿਓ ਬਾਈ।
ਨੰਬਰ ਆਪਣਾ 9024999070।
ਲੈ ਵੀ ਮਿੱਤਰੋ, ਵੀਡੀਓ ਦੇ ਵਿੱਚ ਆਪਾਂ ਮੈਂਸ਼ਨ ਵੀ ਕਰ ਦਾਂਗੇ ਬਾਈ ਦਾ ਨੰਬਰ ਤੇ ਗੱਲਬਾਤ ਕਰਕੇ ਜੇ ਤੂੜੀ ਬਣਵਾਉਣੀ ਹੋਵੇ ਕਿਸੇ ਨੇ ਆਪਣੇ ਪਿੰਡ ਗੰਗਾ ਦੇ ਵਿੱਚ ਹੀ ਹੈ ਤੇ ਬਣਵਾ ਸਕਦੇ ਹੋ।
ਤੇ ਜਿਹਨੇ ਡਿੱਗੀ ਪਟਾਉਣੀ ਹੋਵੇ, ਡੋਲੀ ਕਰਾਹੇ ਦਾ ਕੰਮ ਹੋਵੇ, ਕੰਪਿਊਟਰ ਕਰਾਹੇ ਦਾ ਕੰਮ ਹੋਵੇ, ਕੋਈ ਵੀ ਕੰਮ ਹੋਵੇ, ਡੋਲੀ ਕਰਾਹੇ ਕੰਪਿਊਟਰ ਕਰਾਹੇ ਦਾ ਕੰਮ ਅਸੀਂ ਪੁਰਾਣੇ ਕਰਦੇ ਹਾਂ।
ਵੀ ਕੋਈ ਵੀ ਕੰਮ ਹੋਵੇ,
ਤੂੜੀ ਵਾਲਾ ਕੰਮ 2 ਸਾਲ ਹੋਇਆ ਹੁਣ ਕਰਨ ਲੱਗੇ ਹਾਂ।
ਅੱਛਾ, ਵੀ ਸੰਪਰਕ ਕਰ ਸਕਦੇ ਹੋ।
ਹਾਂਜੀ।
ਤੇ ਆਹ KS ਦੀ ਮਸ਼ੀਨ ਹੈ, ਉਹ ਤੁਸੀਂ ਵੀਡੀਓ ਦੇ ਵਿੱਚ ਚੱਲਦੀ ਦੇਖੀ ਹੈ ਮਿੱਤਰੋ। ਜੇ ਵੀਡੀਓ ਵਧੀਆ ਲੱਗੀ ਤਾਂ ਮੇਰਾ ਭਰਾ ਸ਼ੇਅਰ।